भाई आप लोग इसे सपोर्ट करो यार, भाई को एक दिन बनाना है बड़ा।
ਸਹੀ। Amritsar
Amritsar ਪਹੁੰਚ ਗਏ ਜੀ ਅਸੀਂ ਹੁਣ। ਤੇ ਲਓ ਜੀ, ਅੰਦਰੋਂ ਦੇਖ ਲਓ ਰੰਗਲਾ ਪੰਜਾਬ। ਆਪਣਾ ਵਲੋਗ ਯਾਰ ਵੈਸੇ ਇੱਥੇ ਐਂਡ ਕਰ ਦਿੰਨੇ ਆ।
ਤੋਂ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਆ ਗਏ ਹਾਂ। ਖੜਕਾ ਹੁੰਦਾ ਮਾੜਾ ਜਿਹਾ, ਉਹਨੂੰ ਉਹ ਕਰਿਓ, ਮਿਸ ਅੰਡਰਸਟੈਂਡਿੰਗ ਕਰਿਓ। ਚੱਲੇ ਆ ਐਸ ਐਸ ਨਗਰ ਮੋਹਾਲੀ ਦੇ ਸਟੇਸ਼ਨ ਤੋਂ Amritsar ਚੱਲੇ ਆਂ ਬਾਈ ਜੀ, ਦਰਬਾਰ ਸਾਹਿਬ ਮੱਥਾ ਟੇਕਣ ਤੇ ਹੋਰ ਦੋ ਤਿੰਨ ਦਿਨ ਕੰਮ ਕਰਨ। ਆਪਣੀ ਪੱਛਮ ਸੁਪਰਫਾਸਟ ਐਕਸਪ੍ਰੈਸ ਆ ਰਹੀ ਹੈਗੀ ਹੈ, ਤੁਹਾਨੂੰ ਵਿਖਾਉਣੇ ਹੀ ਹੈ। ਤੇ ਇੱਕ ਇੱਥੇ ਆਹ ਟ੍ਰੇਨ ਖੜੀ ਹੈਗੀ ਹੈ ਤੇ ਇੱਕ ਉਧਰ ਹੋਰ ਇੱਕ ਹੋਰ ਆ ਰਹੀ।
ਇਹਨੂੰ ਕ੍ਰੋਸਿੰਗ ਦੇਣੀ ਆ ਉਸ ਟ੍ਰੇਨ ਨੂੰ।
ਇਹ ਕਿਹੜੀ ਕਰਨੀ ਨਹੀਂ ਰੁਕਦੀ ਨਾ ਮੈਨੂੰ ਲੱਗਦਾ।
ਉਹ ਆਹ ਕਿਹੜੀ ਆ ਗਈ ਓਏ?
ਇਹ ਤਾਂ ਨਹੀਂ ਆਪਣੇ ਲਈ ਤਾਂ ਨਹੀਂ। ਵੇਖ ਮੇਰੇ ਮੋਬਾਈਲ ਤੇ
ਲਿਆ ਕਿੱਥੇ ਆ? ਆਹ ਦੇਖੋ, ਆਪਾਂ ਇਹਦੇ 'ਚ ਦੇਖਦੇ ਆ ਯਾਰ।
ਵੇਖ ਕਰਨ ਖੋਲ ਕੇ, ਆਪਣੇ ਲਈ ਤਾਂ ਨਹੀਂ ਕਿਤੇ ਆਂਦੀ ਤਾਂ ਪਈ ਆ। ਉਹ ਸਿਗਨਲ ਤਾਂ ਰੈੱਡ ਹੈਗਾ ਗਾ।
ਇਹ ਤਾਂ ਚੰਡੀਗੜ੍ਹ ਚੰਡੀਗੜ੍ਹ ਹੀ ਨਹੀਂ ਆਈ।
ਟ੍ਰੇਨ ਦਾ ਨੰਬਰ ਵੇਖ ਇਹਦਾ, Amritsar ਲਿਖ ਰੱਖਿਆ ਇੱਥੇ ਤਾਂ।
ਚਲੋ ਦੇਖਦੇ ਆ ਯਾਰ, ਆਹ ਟ੍ਰੇਨ ਹੈ ਕਿ ਕੋਈ ਹੋਰ ਹੈ।
ਪੁੱਛੀ ਯਾਰ।
ਓਏ ਗੁੱਡੂ, ਟਪਾ ਟਪ ਟ੍ਰੇਨ ਭਰੀ ਪਈ ਹੈ।
ਖਪਾ ਖੱਪ ਭਰਾਵਾ, ਇਹ ਦੇਖੋ ਪੱਚੀ ਮੈਂ
ਅੱਛਾ ਸੌਰੀ ਵੀ ਸੌਰੀ, ਖਪਾ ਖਪ ਖਪਾ ਖਪ ਟ੍ਰੇਨ ਭਰੀ ਪਈ ਹੈ। ਚੱਲ
ਇਹ ਸਲੀਪਰ ਹੈਗਾ ਭਰਾਵਾ, ਜਨਰਲ ਵਾਲਾ ਅੱਗੇ ਕਿੰਨਾ ਭਰਿਆ ਪਿਆ।
ਲੋ ਯਾਰ, ਮੋਹਾਲੀ ਤੋਂ ਟ੍ਰੇਨ ਤੁਰ ਪਈ ਆ ਹੁਣ, ਹਨਾ ਗੁੱਡੂ?
ਖਪਾ ਖੱਪ ਭਰ ਰਹੀ ਹੈ
ਬਹੁਤ ਜ਼ਿਆਦਾ ਭਰੀ ਹੋਈ ਹੈ ਕਿਉਂਕਿ ਯਾਰ ਬਾਕੀ ਟ੍ਰੇਨਾਂ ਬੰਦ ਆ ਨਾ, ਤਾਂ ਕਰਕੇ। ਆਹ ਬੇਲੀ ਆਪਾਂ ਨੂੰ ਮਿਲਿਆ, ਮੱਧ ਪ੍ਰਦੇਸ਼ ਤੋਂ ਹੈਗਾ ਆ ਬਾਈ, ਆਪਣਾ ਬੇਲੀ ਬਣ ਗਿਆ ਹੁਣ। ਚਲੋ ਆਪਾਂ ਚੱਲਦੇ ਆ ਇਹਦੇ ਨਾਲ।
ਯਾਰ। ਆਪਣੀ ਥਰਡ ਏਸੀ ਸੀਗੀ ਯਾਰ, ਕਨਫਰਮ ਨਹੀਂ ਹੋਏਗੀ
ਚਲੋ ਕੋਈ ਗੱਲ ਨਹੀਂ। ਗੁੱਡੂ ਕੁਲਫੀ ਚੂਸ ਰਿਹਾ
भाई। एक हमारे साथ यूट्यूबर है जो कि हाइड यूट्यूबर है,
ਭਈਆ, ਆਪਣਾ ਬੇਲੀ ਮੱਧ ਪ੍ਰਦੇਸ਼ ਦਾ ਬੇਲੀ, ਹਾਈਡ ਯੂਟਿਊਬਰ ਬਈ,
जो कि अपना फेस रिवील नहीं करता है।
मेरे फीस क्या होता है?
अपना भाई बन गया ये तो।
अरे नहीं भाई, भाई भी बन जाएगा यार जरूर। भाई आप लोग इसे सपोर्ट करो यार, भाई को एक दिन बनाना है बड़ा।
सही, मुझे भी सपोर्ट करो इसके साथ।
ਇਹ ਸਪੋਰਟ ਕਰੋ, ਇਹ ਤਾਂ ਖਾਧੀ ਨਹੀਂ ਜਾਂਦੀ ਕੁਲਫੀ।
सब्सक्राइब करो।
ਚਲੋ ਯਾਰ, ਅੱਗੇ ਚੱਲਦੇ ਆਪਾਂ ਹੌਲੀ ਹੌਲੀ ਹੁਣ।
ये तो करो बहुत दिन हो गए। दोनों बोतलें ऐसे होती है,
अच्छा
अभी भी रखी हुई है घर पर।
ਉਹ ਕਰਨ ਤੇ ਕਰਨ ਦਾ ਵੇਲੇ ਯੂਟਿਊਬਰ ਖੜੇ ਆ ਦੋਵੇਂ, ਠੀਕ ਹੈ। ਤੇ ਆਪਾਂ ਵੀ ਇੱਥੇ ਖੜੇ ਆ। ਵੇਖੋ ਭਾਈ ਨੂੰ ਸੁੱਤੇ ਪਏ ਨੇ ਯਾਰ, ਨਜ਼ਾਰਾ ਆ ਰਿਹਾ।
भाई
ਉਹ ਇਹਦਾ ਬਲੌਗ ਕਿਉਂ ਆ ਗਿਆ ਇਧਰੋਂ ਕਰ ਯਾਰ। ਕੈਮਰਾ ਵਧੀਆ ਯਾਰ।
ਮਾੜਾ ਤਾਂ ਨਹੀਂਗਾ।
ਲੋ ਲੁਧਿਆਣਾ ਸਟੇਸ਼ਨ ਤੇ ਆ ਗਏ ਅਸੀਂ। ਗੁੱਡੂ ਕਿੱਧਰ ਗਿਆ? ਹਾਂ ਚੱਲ ਇੱਧਰ ਆ। ਕਿੱਧਰ ਜਾ ਵਰਦਾ?
ਮਾਂ ਇੱਧਰ ਪਾਣੀ ਭਰਾ ਯਾਰ, ਦਸ ਰੁਪਏ ਦੇ ਕੇ ਪੈਸੇ ਹੈਗੇ ਆ?
ਲੈ ਭਰ ਲਾ ਪਾਣੀ, ਪੈਸੇ ਨਹੀਂ।
ਉਹ ਹੈਗੇ ਆ ਗੂਗਲ ਪੇ ਚ ਮੇਰੇ।
ਉਹ ਲੁਧਿਆਣਾ ਬੜਾ ਬਈ, ਚਲੋ ਭਰਿਆ ਹੋਇਆ ਇੱਥੇ ਸਾਰਾ ਹੀ। ਆਪਾਂ ਚੱਲਦੇ ਆ ਹੌਲੀ ਹੌਲੀ ਅੱਗੇ, ਪਾਣੀ ਲੈ ਕੇ ਇੱਥੋਂ।
ਹਾਂ ਭਰੇ ਯਾਰ ਚਾਰ
ਪਰ ਦੇਖ ਲਓ ਵੀ ਸਾਰੇ ਜਣੇ ਗੱਪਾ ਗੱਪ, ਸਾਰੀਆਂ ਟ੍ਰੇਨਾਂ ਭਰੀ ਹੋਈ ਆ ਬਈ। ਬਹੁਤ ਕੰਮ ਖਰਾਬ ਹੋਇਆ ਪਿਆ ਇੱਥੇ। ਲੋ ਵੀ ਉੱਤੇ ਬਹਿ ਗਏ ਹੁਣ ਤਾਂ ਭੀੜ ਭੜੱਕੇ ਤੋਂ ਨਿਕਲ ਨਿਕਲ ਕੇ। ਆ ਆਪਣਾ ਬੇਲੀ ਆ ਵੀ ਨਵਾਂ ਬਿਆਸ ਤੋਂ ਹੈਗਾ। ਚਲੋ ਬਿਆਸ ਪਹੁੰਚਣ ਵਾਲੇ ਆ ਹੁਣ। Amritsar ਪਹੁੰਚ ਗਏ ਜੀ ਅਸੀਂ ਹੁਣ, ਤੇ ਆਪਣੇ ਦਸ ਵੱਜ ਗਏ ਜੀ ਹੁਣ।
Amritsar ਤੇ ਆਪਣੇ
ਬਹੁਤ ਭੀੜ ਭੜੱਕਾ ਹੈਗਾ ਜੀ ਇੱਥੇ।
ਸਿਸਟਮ ਬਾੜ ਕੰਮ ਹੈਗਾ।
ਆਪਾਂ ਚੱਲਦੇ ਜੀ ਗੁਰਦੁਆਰੇ,
ਗੁਰਦੁਆਰੇ ਚੱਲਦੇ ਹਾਂ, ਲੰਗਰ ਲੰਗਰ ਖਾਣੇ, ਸੌਂਦੇ ਹਾਂ, ਰੈਸਟ ਰੁਸਟ ਕਰਦੇ ਹਾਂ, ਫਿਰ ਸਵੇਰੇ ਵਿਖਾਵਾਂਗੇ ਤੁਹਾਨੂੰ ਆਹ ਵਲੋਗ ਚ ਅੱਗੋਂ।
ਰੈਸਟ ਕਰਦੇ ਆਂ, ਦੇਖਦੇ ਆਂ ਕੀ ਪਲਾਨ ਬਣਦਾ ਅੱਗੇ ਘਰੇ ਜਾਣ ਦਾ ਹੌਲੀ ਹੌਲੀ।
ਭਰਾਵਾ ਇਹ ਤਾਂ ਦੋ ਘੰਟੇ ਲੇਟ ਆਈ ਹੈਗੀ ਹੈ,
ਬਹੁਤ ਘੰਟੇ ਲੇਟ ਹੋ ਗਈ ਬਈ।
ਢਾਈ ਘੰਟਾ।
ਚਲੋ ਕੋਈ ਨਹੀਂ, ਚੱਲਦੇ ਆਂ ਫਿਰ ਇੱਥੋਂ ਸਿੱਧਾ ਹੁਣ ਹਰਿਮੰਦਰ ਸਾਹਿਬ ਗੁਰਦੁਆਰੇ। ਹਾਂਜੀ, ਹੁਣ ਆਪਾਂ ਇੱਥੋਂ ਚੱਲਦੇ ਜੀ Amritsar ਦੇ ਸਟੇਸ਼ਨ ਤੋਂ
ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਤੁਸੀਂ ਗੋਲਡਨ ਟੈਂਪਲ ਕਹਿੰਦੇ ਜੇ।
ਹਰਿਮੰਦਰ ਸਾਹਿਬ, ਤੇ ਇੱਥੋਂ ਬੱਸ ਚੱਲਣੀ ਆ ਸਟੇਸ਼ਨ ਦੇ ਬਾਹਰ ਹੀ ਉਹ ਬੈਠੇ ਸੀ ਸਾਰੇ ਜਣੇ, ਕੋਈ ਦਿਖਦਾ ਨਹੀਂ, ਹਨੇਰਾ ਬਹੁਤ ਹੈਗਾ।
ਚੌਵੀ ਸੰਗਤਾਂ ਬੈਠੀਆਂ ਬਹੁਤ ਉੱਥੇ ਜ਼ਿਆਦਾ,
ਆਹ ਬੈਠੇ ਹੀ ਇੱਥੇ। ਆਪਾਂ ਇੱਥੋਂ ਚੱਲਦੇ ਆਂ ਬਸ ਹੌਲੀ ਹੌਲੀ ਅੱਗੇ। ਅਸੀਂ ਬਹਿੰਦੇ ਹਾਂ ਇੱਥੇ, ਵੇਟਿੰਗ ਕਰਦੇ ਆਂ ਬੱਸ ਦੀ। ਆਹ ਦੇਖ ਲਓ ਜੀ, ਇੱਥੇ ਸੰਗਤ ਬੈਠੀ ਹੈ ਸਾਰੀ।
ਬੱਸ ਆਊਗੀ ਤਾਂ ਸਾਰੀ ਸੰਗਤ ਜਾਊਗੀ ਫਿਰ।
ਬੱਸ ਉਡੀਕਦੇ ਆਂ, ਤੁਹਾਨੂੰ ਵਲੋਗ 'ਚ ਦਿਖਾ ਦਾਂਗੇ।
ਹੋਰ
ਚਲੋ ਜੀ ਚੱਲਦੇ ਆਂ। ਚੱਲ ਉੱਤੇ ਚੱਲ, ਵਿੱਚ ਆ ਕੇ ਵੜ ਜਾਂਦੀਆਂ। ਹਾਂਜੀ, ਆਪਾਂ ਪਹੁੰਚ ਗਏ ਜੀ ਇੱਥੇ ਹਰਿਮੰਦਰ ਸਾਹਿਬ 'ਚ ਜੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੂਰਤੀ ਹੈਗੀ ਆ। ਇੱਥੇ ਬੱਸ ਨੇ ਲਾਇਆ ਜੀ ਸਾਨੂੰ। ਬੜੀ ਭੀੜ ਸੀਗੀ ਬੱਸ 'ਚ। ਆਹ ਖੜੀ ਬੱਸ, ਹਜੇ ਤਾਂ ਲਈ ਜਾਂਦੀ ਹੈ ਸਵਾਰੀਆਂ। ਚਲੋ ਜੀ ਆਪਾਂ ਹੌਲੀ ਹੌਲੀ ਚੱਲਦੇ ਹਾਂ। ਅੱਗੇ ਇੱਕ ਵਾਰੀ ਆਏ ਸੀ ਉਦੋਂ ਦਿਨੇ ਆਏ ਸੀਗੇ, ਹੁਣ ਆਪਾਂ ਰਾਤ ਨੂੰ ਆਏ ਹਾਂ। ਤੁਹਾਨੂੰ ਵਧੀਆ ਮਾਹੌਲ ਦਿਖਾਵਾਂਗੇ ਸਾਰਾ।
ਹਾਂਜੀ, ਕਿੱਦਾਂ ਲੱਗ ਰਿਹਾ ਮਾਹੌਲ? ਬਹੁਤ ਵਧੀਆ।
ਰਾਤ ਦਾ ਗਿਆਰਾਂ ਵਜੇ ਦਾ ਮਾਹੌਲ ਆ ਕਹਿੰਦੇ।
ਗਿਆਰਾਂ ਵੱਜ ਗਏ, ਸਾਢੇ ਦਸ ਹੋਏ ਆ, ਸਾਢੇ ਦਸ ਹੋ ਗਿਆ ਯਾਰ।
ਬਸ ਗਿਆਰਾਂ ਵੱਜ ਗਏ।
ਹੌਲੀ ਹੌਲੀ ਪਹੁੰਚਦੇ ਆ। ਆਹ ਕਮੀਰੀ ਡਾਤੀ ਜਿਹੜੇ।
ਆ ਆ ਗਈ ਮੇਰੇ ਹੱਥੇ।
ਚੱਲ ਯਾਰ ਪਹੁੰਚਦੇ ਆ ਹੌਲੀ ਹੌਲੀ। ਵਾਹ ਯਾਰ, ਰਾਤ ਨੂੰ ਸ਼ਾਈਨ ਬਹੁਤ ਕਰਦਾ ਹਨਾ ਯਾਰ ਇੱਥੇ ਕੰਮ। ਹਾਂਜੀ, ਉਹ ਰਿਹਾ ਜੀ ਇੱਥੋਂ ਗੁਰਦੁਆਰਾ ਸਾਹਿਬ ਦਿਖ ਰਿਹਾ ਆ। ਆਪਾਂ ਹੌਲੀ ਹੌਲੀ ਚੱਲਦੇ ਹੀ, ਇੱਥੇ ਬਾਜ਼ਾਰ ਹੀ ਆ ਨਾ ਇੱਕ ਹਿਸਾਬ ਨਾਲ। ਬਹੁਤ ਵਧੀਆ ਯਾਰ, ਬਹੁਤ ਸੋਹਣਾ ਤਿਆਰ ਕੀਤਾ ਗਿਆ ਬਾਜ਼ਾਰ ਨੂੰ।
ਲਾਇਆ ਸੌਰੀ।
ਚਲੋ ਜੀ ਆਪਾਂ ਅੱਗੇ ਚੱਲਦੇ ਹਾਂ ਹੁਣ, ਹੌਲੀ ਹੌਲੀ ਹਰਿਮੰਦਰ ਸਾਹਿਬ 'ਚ ਚੱਲਦੇ ਹਾਂ ਵੀ। ਬਾਹਰੋਂ ਕਰ ਲਓ ਜੀ ਗੁਰਦੁਆਰੇ ਦੇ ਦਰਸ਼ਨ। ਬਹੁਤ ਭੀੜ ਹੈਗੀ ਹੈ ਜੀ ਇੱਥੇ ਤਾਂ। ਹਾਂਜੀ, ਹੁਣ ਆਪਾਂ ਇੱਥੇ ਚਲੋ ਜੋੜਾ ਘਰ ਵਿੱਚ ਜੋੜੇ ਤੇ ਬੈਗ ਜਮ੍ਹਾਂ ਕਰਾ ਕੇ ਜਾਂਦੇ ਹਾਂ, ਤੇ ਫਿਰ ਆਪਾਂ ਅੰਦਰ ਗੁਰਦੁਆਰਾ ਸਾਹਿਬ 'ਚ ਚੱਲਦੇ ਆ ਵੀ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਜੀ।
ਲੰਗਰ ਲੰਗਰ ਛਕਦੇ ਆ।
ਆਪਾਂ ਚੱਲੇ ਆ ਇੱਧਰ, ਆ ਰਿਹਾ ਜੋੜਾ ਘਰ। ਹਾਂਜੀ, ਹੁਣ ਚੱਲਦੇ ਹਰਿਮੰਦਰ ਸਾਹਿਬ ਮੱਥਾ ਟੇਕਣੀ ਹੌਲੀ ਹੌਲੀ
ਮੈਂ ਵੀ ਆਏ ਨਵੇਂ ਫੋਨ ਨਾਲ ਪਹਿਲੀ ਵਾਰ ਆਇਆ। ਕਰੋ ਦਰਸ਼ਨ ਸ਼੍ਰੀ ਹਰਿਮੰਦਰ ਸਾਹਿਬ ਜੀ।
ਹਰਿਮੰਦਰ ਸਾਹਿਬ ਜੀ ਦੇ।
ਰਾਤ ਦਾ ਦ੍ਰਿਸ਼ ਬਹੁਤ ਹੀ ਵਧੀਆ। ਉਹ ਚੱਲ
ਹਾਂਜੀ, ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ ਵਾਪਸ Amritsar ਦੇ। ਆਪਾਂ ਦਰਸ਼ਨ ਕਰ ਲਏ, ਜਿੱਥੋਂ ਮਤਲਬ ਮੱਥਾ ਤਾਂ ਨਹੀਂ ਟੇਕ ਸਕੇ ਵੈਸੇ ਅਸੀਂ, ਕਿਉਂਕਿ ਹੁਣ ਟਾਈਮ ਲੇਟ ਬਹੁਤ ਹੋ ਗਏ ਸੀਗੇ ਅਸੀਂ। ਪਹਿਲਾਂ ਸਟੇਸ਼ਨ ਚੱਲਦੇ ਹਾਂ, ਦੇਖਦੇ ਬੱਸ ਲੈ ਜਾਊਗੀ ਕਿ ਨਹੀਂ। ਲਓ ਜੀ, ਹੁਣ ਅਸੀਂ ਰੰਗਲਾ ਪੰਜਾਬ ਦੇਖਣ ਚੱਲਦੇ ਹਾਂ ਇੱਧਰ।
ਹਾਂ, ਸਟਾਰਬਕਸ ਜਾਈ।
ਚਲੋ ਜੀ, ਰੰਗਲਾ ਪੰਜਾਬ ਦੇਖ ਲਈਏ ਅੰਦਰੋਂ ਚੱਲ ਕੇ, ਊਂ ਤਾਂ ਵਾਧੂ ਦੇਖ ਲਿਆ। ਲਓ ਜੀ, ਅੰਦਰੋਂ ਦੇਖ ਲਓ ਰੰਗਲਾ ਪੰਜਾਬ, ਕਿੰਨਾ ਸੋਹਣਾ ਹੈਗਾ, ਬਹੁਤ ਸੋਹਣਾ ਆਊਟਲੈਟ ਵਰਗਾ ਹੀ ਆ। ਲੈ ਜਹਾਜ਼ ਵੀ ਲੰਘਿਆ ਚੱਲਿਆ ਹੁਣ। ਸਿਰਾ ਹੀ ਆਣਾ ਗੁੱਡੀ। ਚੱਲ ਕੋਈ ਕਰਾ ਇੱਥੇ
ਬਹੁਤ ਵਧੀਆ। ਕੀ
ਹਾਂ ਆਰਡਰ ਆਰਡਰ ਕਰਾ।
ਆਰਡਰ Please waiter here, I can order.
ਦੱਸੋ ਜੀ ਕਿੱਦਾਂ ਲੱਗ ਰਿਹਾ ਯਾਰ? ਆਹ ਤਾਂ ਬਹੁਤ ਘੈਂਟ ਚੀਜ਼ ਹੈ ਯਾਰ, ਐਡੇ ਸੋਹਣੇ ਬਲਬ ਲੱਗੇ ਆ ਨਾ ਓਏ। ਆਹ ਲਿਖਿਆ ਜੀ ਰੰਗਲਾ ਪੰਜਾਬ।
ਆ ਲਿਖਿਆ ਇੱਧਰ।
ਚਲੋ ਜੀ, ਅੱਗੇ ਚੱਲਦੇ ਆਂ। ਇਧਰ ਸ਼ਾਵਰ ਦੇਖ ਲਓ, ਸ਼ਾਵਰ। ਤੂੰ ਜਿੱਧਰ ਇਸ਼ਾਰੇ ਕਰਦਾ ਮੈਂ ਉੱਧਰ ਜਮਾਂ ਨਹੀਂ ਜਾਣਾ।
ਆਈਸਕ੍ਰੀਮ ਖਾ ਲਓ
ਓਏ ਉਹੀ ਆ ਇਹਦਾ ਹਨਾ, ਟੱਲੀਆਂ ਵਾਲਾ ਹੈ।
ਟੱਲੀਆਂ ਵਾਲਾ ਕਰ ਲੈਣੀ।
ਹਾਂਜੀ, ਹੁਣ ਆਪਾਂ ਚੱਲਦੇ ਹਾਂ ਜੀ ਇੱਥੋਂ। ਟਾਈਮ ਹੋ ਗਿਆ ਜੀ ਦੋ ਪੱਚੀ ਤੇ ਆਪਣੀ ਟ੍ਰੇਨ ਹੈਗੀ ਹੈ ਸੁਲਤਾਨਪੁਰ ਲੋਧੀ ਨੂੰ, ਤੇ ਇੱਥੋਂ ਆਪਾਂ ਹੌਲੀ ਹੌਲੀ ਤੁਰਦੇ ਜਾਂਦੇ ਹਾਂ।
ਪਠਾਨਕੋਟ। ਉਹ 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 ਸਵਾਰੀਆਂ ਚੜ੍ਹਦੀਆਂ ਯਾਰ, ਆ ਜਾ ਕੁੜੀ ਜਿਵੇਂ ਬਾਹਰ ਚੜਾਉਣਾ ਵੀ ਠੀਕ ਆ।
ਬੱਸ ਤੇ ਜਾਂਦੇ ਯਾਰ, ਬੱਸ ਤੁਰ ਪਈ।
ਬੱਸ 'ਤੇ ਬਹਿ ਗਏ ਹਾਂ।
ਬੱਸ 'ਚ ਹੀ ਬੈਠਾ ਹੈ, ਹੋਰ ਕਿਤੇ ਨਹੀਂ ਬੈਠਾ।
ਚੱਲੇ ਸਟੇਸ਼ਨ ਨੂੰ।
ਚਲੋ ਸਟੇਸ਼ਨ ਚੱਲਦੇ ਹਾਂ ਹੁਣ। ਹਾਂਜੀ ਦੋਸਤੋ, ਆਪਾਂ ਆ ਗਏ ਹੁਣ ਫਿਰੋਜ਼ਪੁਰ। ਉਹ ਯਾਰ ਰਾਤ ਬਿਮਾਰ ਜਿਹਾ ਹੋ ਗਿਆ ਸੀ ਮੈਂ ਥੋੜ੍ਹਾ ਜਿਹਾ, ਤੇ ਵਲੋਗ ਵਿੱਚ ਹੀ ਛੱਡਤਾ ਸੀ ਤਾਂ ਕਰਕੇ
ਥੋੜਾ ਜਿਹਾ ਕੰਮ ਹੋ ਗਿਆ, ਦੇਖੋ ਕੰਮ ਟਾਈਟ ਹੋ ਗਿਆ ਸੀ।
ਥੋੜ੍ਹਾ ਸਾਰਾ ਹੀ ਵਲੋਗ ਛੱਡਤਾ ਸੀ ਵਿੱਚ ਜੇ। ਯਾਰ ਕੋਈ ਨਹੀਂ, ਜਿਵੇਂ ਦਾ ਵੀ ਮੈਨੇਜ ਹੋਇਆ ਉਵੇਂ ਦਾ ਵਲੋਗ ਅਸੀਂ ਪਾ ਦਾਂਗੇ ਯਾਰ, ਦੇਖ ਲਿਓ ਵਧੀਆ ਲੱਗਦਾ ਹੈ ਕਿ ਨਹੀਂ। ਬਾਕੀ ਆਪਾਂ ਫਿਰੋਜ਼ਪੁਰ ਬੈਠੇ ਹਾਂ ਅਸੀਂ ਹੁਣ, ਇੱਥੋਂ ਫਾਜ਼ਿਲਕਾ ਜਾਂਦੇ ਹਾਂ, ਫਾਜ਼ਿਲਕਾ ਤੋਂ ਪਿੰਡ ਜਾਵਾਂਗੇ। ਆਪਣਾ ਵਲੋਗ ਯਾਰ ਵੈਸੇ ਇੱਥੇ ਹੀ ਐਂਡ ਕਰ ਦਿੰਦੇ ਹਾਂ, ਜੇ ਕੋਈ ਇੰਟਰਸਟਿੰਗ ਚੀਜ਼ ਹੋਈ ਤਾਂ ਦਿਖਾਵਾਂਗੇ। ਓਕੇ, ਬਾਕੀ ਆਪਣੇ ਪੁਰਾਣੇ ਵਲੋਗ ਜ਼ਰੂਰ ਦੇਖ ਲਿਓ ਸਾਰੇ ਜਣੇ ਜਿਨ੍ਹਾਂ ਨੇ ਨਹੀਂ ਦੇਖੇ। ਚਲੋ ਬਾਏ।